ਭਗਾਂ ਵਾਲਿਓ ਗੁਰੂ ਰਾਮਦਾਸ ਪਤਾ ਜੀ ਦੀ ਸ਼ਰਨ ਵਿੱਚ ਨਾ ਅੰਮ੍ਰਿਤਸਰ ਦੀ ਧਰਤੀ ਤੇ ਤਿੰਨ ਸਿੱਖ ਹੁੰਦੇ ਨੇ ਭਾਈ ਪੂਰੋ ਜੀ ਭਾਈ ਮਾਨਕ ਜੰਦ ਜੀ ਤੇ ਭਾਈ ਬਿਸ਼ਨ ਦਾਸ ਜੀ ਇਹ ਆ ਕੇ ਸਤਿਗੁਰਦੇ ਚਰਨਾਂ ਤੇ ਨਮਸਕਾਰ ਕਰਦੇ ਨੇ ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਦੇ ਹੋ ਸਤਿਗੁਰਦੇ ਚਰਨਾਂ 'ਚ ਨਮਸਕਾਰ ਕਰਕੇ ਨਾ ਦੋਨੋਂ ਹੱਥ ਜੋੜ ਕੇ ਸਾਈਡ ਤੇ ਖਲੋ ਜਾਂਦੇ ਨੇ ਤੇ ਗੁਰੂ ਰਾਮ ਦਾਸ ਪਤ ਜੀ ਆਖਣ ਲੱਗੇ ਉਹ ਭਾਈ ਕੀ ਗੱਲ ਇੱਧਰ ਖਲੋਗੇ ਜੀ ਸਤਿਗੁਰੂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ ਦੱਸੋ ਭਾਈ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਕੋਈ ਸੌਖਾ ਜਿਹਾ ਢੰਗ ਦੱਸ ਦਿਓ ਕੋਈ ਸਖਾਲਾ ਜਿਹਾ ਰਾਹ ਦੱਸ ਦਿਓ ਕਿ ਸਾਡੀ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਇਸੇ ਜਨਮ ਦੇ ਵਿੱਚ ਪਰਮੇਸ਼ਰ ਨਾਲ ਸਾਡਾ ਮਿਲਾਪ ਹੋ ਜਾਵੇ ਸਾਡੀ ਵੀ ਕਲਿਆਣ ਹੋ ਜਾਵੇ ਤੇ ਨਾਲ ਕਿਰਪਾ ਕਰਿਓ ਸਾਡੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ ਆਹਾ ਗੁਰਮਖੋ ਇੱਕ ਬੜੀ ਵੱਡੀ ਬੇਨਤੀ ਕੀਤੀ ਗੁਰੂ ਰਾਮਦਾਸ ਜੀ ਚਰਨਾਂ ਦੇ ਸਿੱਖਾਂ ਨੇ ਸਾਡੀ ਵੀ ਕਲਿਆਣ ਹੋ ਜਾਵੇ ਤੇ ਪਰਿਵਾਰ ਦੀ ਵੀ ਕਲਿਆਣ ਹੋ ਜਾਵੇ ਉਸ ਵੇਲੇ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ ਕਹਿੰਦੇ ਭਲਿਓ ਜੇ ਚਾਹੁੰਦੇ ਹੋ ਨਾ ਪੈਸੇ ਜਨਮ ਤੇ ਕਲਿਆਣ ਹੋ ਜਾਵੇ ਤੁਹਾਡਾ ਉਧਾਰ ਹੋ ਜਾਵੇ ਪਰਿਵਾਰ ਦਾ ਵੀ ਉਧਾਰ ਹੋ ਜਾਵੇ ਉਹ ਵੀ ਜੁੜ ਜਾਵੇ ਪਰਿਵਾਰ ਵੀ ਫਿਰ ਗੁਰਮਖਾਂ ਦੀ ਗੁਰਸਿੱਖਾਂ ਦੀ ਬੰਦਗੀ ਵਾਲਿਆਂ ਦੀ ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ ਜਿਉਂ-ਜਿਉਂ ਗੁਰਮਖੰਦੀ ਸੰਗਤ ਕਰੋਗੇ ਨਾ ਤੁਹਾਨੂੰ ਨਾਮ ਦਾ ਰੰਗ ਲੱਗਦਾ ਜਾਵੇਗਾ ਸਤ ਸੰਗਿਓ ਜੋ ਅਗਲੀ ਗੱਲ ਸਤਕੁਝ ਨੇ ਆਖੀ ਇਹਨਾਂ ਨੂੰ ਤਾਂ ਗੁਰੂ ਰਾਮदास ਪਤ ਜੀ ਆਖਣ ਲੱਗੇ ਭਾਈ ਪੂਰੋ ਜੀ ਭਾਈ ਮਾਨਕ ਜੰਦ ਜੀ ਭਾਈ ਬਿਸ਼ਨ ਦਾਸ ਜੀ ਹਰ ਸਮੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟਹਿਲੀਏ ਸਮਝਣਾ ਹੈ ਆਹ ਫਿਰ ਮੁੱਖੋ ਪਾਵ ਉਸ ਪਰਮੇਸ਼ਰ ਦੇ ਸੇਵਕ ਸਮਝਣਾ ਹੈ ਵਾਹਿਗੁਰੂ ਜੀ ਦੇ ਸੇਵਕ ਸਮਝਣਾ ਹੈ ਕੋਈ ਮਾਇਆ ਪੱਖੋ ਜਿੰਨਾ ਮਰਜ਼ੀ ਤਲਵਾਰ ਬਣ ਜਾਵੇ ਜਿਸ ਮਰਜ਼ੀ ਮੁਕਾਮ ਤੇ ਪਹੁੰਚ ਜਾਵੇ ਜਿਸ ਮਰਜ਼ੀ ਅਹੁਦੇ ਤੇ ਪਹੁੰਚ ਜਾਵੇ ਪਰ ਜਦੋਂ ਇੱਥੇ ਆਉਣਾ ਹੈ ਨਾ ਹੱਥ ਜੋੜ ਕੇ ਬੇਨਤੀ ਕਰਨੀ ਹੈ ਗੁਰੂ ਰਾਮਦਾਸ ਜੀ ਕਿਰਪਾ ਕਰੋ ਬਖਸ਼ਿਸ਼ ਕਰੋ ਤੇਰੇ ਮਿਲਦਾ ਕੋਈ ਦਾਤਾ ਨਹੀਂ ਤੇ ਮੇਰੇ ਮਿਲਦਾ ਕੋਈ ਮੰਗਤਾ ਨਹੀਂ ਆਪਣੇ ਆਉਦੇ ਨੂੰ ਆਪਣੇ ਹੰਕਾਰ ਨੂੰ ਜਿੱਥੇ ਜੋਰੇ ਉਤਾਰਨੇ ਨੇ ਉੱਥੇ ਰੱਖ ਕੇ ਆਉਣਾ ਹੈ ਗੁਰ ਸਿੱਖ ਦੇ ਕੋਲ ਮਾਇਆ ਹੋਵੇ ਮਾਇਆ ਕੋ ਕੋ ਧਨवान ਹੋਵੇ ਪਰ ਉਹ ਮਾਇਆ ਕੇਵਲ ਤੇ ਕੇਵਲ ਜੇਬ ਤੱਕ ਸੀਮਤ ਹੋਵੇ ਹਿਰਦੇ ਤੇ ਨਾ ਬੈਠ ਜਾਵੇ ਕਿਤੇ ਸਤਗੁਰੂ ਜੀ ਕਹਿੰਦੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਟੈਲੀਏ ਸਮਝਣਾ ਹੈ ਟਹਿਲੀਏ ਸੇਵਾਦਾਰ ਸਮਝਣਾ ਹੈ ਸੇਵਕ ਸਮਝਣਾ ਹੈ ਪਾਵ ਜਿੰਦਗੀ 'ਚ ਨਿਮਰਤਾ ਧਾਰਨ ਕਰਨੀ ਹੈ ਤੇ ਆਪਣੇ ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟੈਲੀਏ ਸਮਝਣਾ ਹੈ ਤੇ ਅੰਦਰ ਇਹ ਪਿਆਰ ਹੋਵੇ ਕਿ ਵਾਹਿਗੁਰੂ ਜੀ ਰਾਜਕ ਨੇ ਉਹ ਪਰਤਪਾਲਨਾ ਕਰਨ ਵਾਲੇ ਨੇ ਉਹਨਾਂ ਨੇ ਸਾਡੀ ਵੀ ਪਰਤਪਾਲਨਾ ਕਰਨੀ ਹੈ ਤੇ ਸਾਡੇ ਪਰਿਵਾਰ ਦੀ ਵੀ ਪਰਤਪਾਲਨਾ ਕਰਨੀ ਹੈ ਉਹਨਾਂ ਨੇ ਕਿਤੇ ਜਦੋਂ ਵਾਹਿਗੁਰੂ ਜੀ ਦੇ ਟੈਲੀ ਬਣ ਜੂਗੇ ਨਾ ਫਿਰ ਤੁਹਾਡੇ ਸਾਰੇ ਕਮਾਂਕਾਰਾਂ ਦੀ ਵਾਹਿਗੁਰੂ ਜੀ ਨੂੰ ਚਿੰਤਾ ਹੋ ਜਾਵੇਗੀ ਸਤਿਗੁਰੂ ਜੀ ਜਦੋਂ ਅਸੀਂ ਵਾਹਿਗੁਰੂ ਜੀ ਦੇ ਟੈਲੀ ਬਣ ਜਾਵਾਂਗੇ ਫੇ ਸਾਡੇ ਜਿਹਨੇ ਕੰਮ ਕਾਰਨੇ ਕਾਰ ਵਿਹਾੜਨੇ ਫਿਰ ਉਹਨਾਂ ਦੀ ਚਿੰਤਾ ਵਾਹਿਗੁਰੂ ਜੀ ਨੂੰ ਹੋ ਜਾਵੇਗੀ ਉਹ ਕਿਵੇਂ ਅੱਗੋਂ ਗੁਰੂ ਰਾਮਦਾਸ ਜੀ ਪਤਾ ਕੀ ਕਹਿੰਦੇ ਕਹਿੰਦੇ ਜਿਵੇਂ ਕਿਸੇ ਬੰਦੇ ਨੇ ਘੋੜਾ ਰੱਖਿਆ ਹੋਵੇ ਨਾ ਉਹ ਘੋੜੇ ਤੇ ਸਵਾਰੀ ਵੀ ਕਰਦਾ ਹੈ ਫੇਰ ਘੋੜੇ ਨੂੰ ਆਪਣੇ ਦਰਵਾਜ਼ੇ ਤੇ ਲਿਆ ਕੇ ਬੰਦ ਦਿੰਦਾ ਹੈ ਘੋੜੇ ਨੂੰ ਦਾਣਾ ਪਾਉਣਾ ਹੈ ਪੱਠੇ ਪਾਉਣੇ ਨੇ ਉਹਦੇ ਮਾਲਕ ਨੂੰ ਉਹਦੀ ਚਿੰਤਾ ਹੁੰਦੀ ਹੈ ਘੋੜੇ ਦੀ ਖੁਰਾਕ ਦੀ ਜਿਵੇਂ ਉਹਦੇ ਮਾਲਕ ਨੂੰ ਚਿੰਤਾ ਹੁੰਦੀ ਹੈ ਨਾ ਇਸੇ ਤਰ੍ਹਾਂ ਜਦੋਂ ਤੁਸੀਂ ਵਾਹਿਗੁਰੂ ਜੀ ਦੇ ਟੱਲੀਏ ਬਣ ਜਾਓਗੇ ਨਾ ਫਿਰ ਤੁਹਾਡੀ ਸਾਰੀ ਚਿੰਤਾ ਵਾਹਿਗੁਰੂ ਜੀ ਨੂੰ ਹੋਏਗੀ ਪਾਗਾਂ ਵਾਲਿਓ ਏ ਭਾਈ ਪੂਰੋ ਜੀ ਭਾਈ ਮਾਨਕ ਜੰਦੀ ਭਾਈ ਬਿਸ਼ਨ ਦਾਸ ਜੀ ਹੁਣ ਸਤਿਗੁਰੂ ਕੋ ਅੱਗੇ ਲੈ ਕੇ ਆਪਣੇ ਨਗਰ ਜਾਂਦੇ ਨੇ ਗੁਰਮਖਾਂ ਦੀ ਸੰਗਤ ਕਰਦੇ ਨੇ ਰੰਗ ਰੱਤਰਿਆਂ ਦੀ ਸੰਗਤ ਕਰਦੇ ਨੇ ਜਿਉਂ-ਜਿਉਂ ਸੰਗਤ ਕਰਦੇ ਨੇ ਗੁਰਮਖੋ ਨਾਮ ਦਾ ਰੰਗ ਲੱਗਦਾ ਜਾ ਰਿਹਾ ਹੈ ਅੰਦਰ ਆਨੰਦ ਇਹਨਾਂ ਦੇ ਆ ਰਿਹਾ ਹੈ ਗੁਰਮਖੋ ਹੁਣ ਤਨਵਿਸ਼ਾਲਾ ਸਵੇਰੇ ਸ਼ਾਮ ਜਾਂਦੇ ਨੇ ਤੇ ਸੰਗਤਾਂ ਦੇ ਨਾਲ ਗੁਰਮੁਖਾਂ ਦੇ ਨਾਲ ਜਪਦੇ ਨੇ ਕੀ ਸਤਿਨਾਮ ਵਾਹਿਗੁਰੂ ਸਤਿਨਾਮ ਤਨ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ ਸ਼ੁਕਰਾਨਾ ਕਰਨ ਵਾਸਤੇ ਗੁਰੂ ਰਾਮਦਾਸ ਜੀ ਸ਼ਰਨ ਵਿੱਚ ਪਰਿਵਾਰ ਸਮੇਤ ਆਉਂਦੇ ਨੇ ਗੁਰੂ ਰਾਮਦਾਸ ਜੀ ਕਹਿੰਦੇ ਭਾਈ ਪੂਰੋ ਜੀ ਭਾਈ ਮਾਨਕ ਚੰਦ ਜੀ ਭਾਈ ਵਿਸ਼ਨ ਦਾਸ ਜੀ ਵੇਖੋ ਗੁਰੂ ਨਾਨਕ ਨੇ ਤੁਹਾਡੇ ਤੇ ਕਿਵੇਂ ਕਿਰਪਾ ਕਰ ਦਿੱਤੀ ਹੈ ਤੁਸੀਂ ਕਹਿੰਦੇ ਸੀ ਨਾ ਇਸੇ ਜਨਮ ਦੇ ਵਿੱਚ ਕਲਿਆਣ ਹੋ ਜਾਵੇ ਉਧਾਰ ਹੋ ਜਾਵੇ ਜੋ ਗੁਰਨਾਨਕ ਜੀ ਨੇ ਕਿਰਪਾ ਕੀਤੀ ਕਿਰਪਾ ਕੀਤੀ ਤੁਹਾਡੀ ਤਾਂ ਜਿੰਦਿਆਂ ਜੀ ਹੀ ਕਲਿਆਣ ਹੋ ਗਈ ਹੈ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਇਹ ਤੁਹਾਡਾ ਗੁਰੂ ਹੈ ਗੁਰਮੁਖੋ ਫਿਰ ਸਤ ਗੁਰ ਨੇ ਅਗਲੀਆਂ ਬਖਸ਼ਿਸ਼ਾਂ ਕੀਤੀਆਂ ਕਿਆ ਹੁਣ ਸਿੱਖੀ ਦਾ ਪ੍ਰਚਾਰ ਕਰੋ ਹੁਣ ਆਪਣੇ ਇਲਾਕੇ ਸਿੱਖੀ ਦਾ ਪ੍ਰਚਾਰ ਕਰੋ ਟੁੱਟਿਆਂ ਹੋਇਆਂ ਨੂੰ ਪਰਮੇਸ਼ਰ ਦੇ ਨਾਲ ਜੋੜਨਾ ਹੈ ਤੁਸੀਂ ਬੜਾ ਸੋਹਣਾ ਜੀਵਨ ਬਣ ਗਿਆ ਇਹਨਾਂ ਦਾ ਫਿਰ ਪਿਆਰਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 17ਵੀਂ ਪੌੜੀ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਨੇ ਇਹਨਾਂ ਅਖੇ ਭਾਈ ਗੁਰਚਰਨ ਸਿੰਘ ਜੀ ਨੇ ਭਾਈ ਪੂਰੋ ਜੀ ਦੀ ਭਾਈ ਮਾਨਕ ਚੰਦ ਜੀ ਦੀ ਭਾਈ ਬਿਸ਼ਨ ਦਾਸ ਦੀ ਇਹ ਸਾਖੀ ਸੁਣਾਈ ਕਿੱਥੇ ਲਿਖੀ ਹੈ ਇਹ ਜ਼ਿਕਰ ਕਿੱਥੇ ਲਿਖਿਆ ਸੀ ਨਾਮ ਕਦੀ ਸੁਣਿਆ ਨਹੀਂ ਫਿਰ ਭਾਈ ਗੁਰਦਾਸ ਜੀ ਆਪਣੀਆਂ ਬਾਣਾਂ 'ਚ ਇਹ ਸਿੱਖਾਂ ਦਾ ਜ਼ਿਕਰ ਕਰਦੇ ਇਹਨਾਂ ਦਾ ਜੀਵਨ ਵੇਖ ਕੇ ਯਾਰਾ ਜੀ ਆ ਜੀਵਨ ਦੇਖ ਕੇ ਫਿਰ ਜ਼ਿਕਰ ਕਰਦੇ ਭਾਈ ਗੁਰਦਾਜ ਕੀ ਕਹਿੰਦੇ ਕਹਿੰਦੇ ਪੂਰੋ ਮਾਨਿਕ ਚੰਦ ਹੈ ਬਿਸ਼ਨ ਦਾਸ ਪਰਵਾਰ ਸੁਧਾਰਾ ਇਸ ਸੁਧਰੇ ਪਰਵਾਰ ਵਾਲੇ ਬਣ ਗਏ ਆਖਿਆ ਸੀ ਨਾ ਸਤਗੁਰੂ ਸਾਡੇ ਪਰਿਵਾਰ ਤੇ ਵੀ ਕਿਰਪਾ ਕਰੋ ਇਹਨਾਂ ਦੀ ਵੀ ਕਲਿਆਣ ਹੋ ਜਾਵੇ ਤੇ ਮਹਾਨ ਕੋਸ਼ ਦਾ ਕਰਤਾ ਵੀ ਦੇਖਦਾ ਇਹਨਾਂ ਦੇ ਬਾਰੇ ਕਹਿੰਦੇ ਇਹ ਆਤਮ ਗਿਆਨੀ ਤੇ ਪਰਉਪਕਾਰੀ ਬਣ ਗਏ आत्मज्ञानी ज्ञान वाले बन गए ते पर उपकारी गुरुमुखो बन गए किवें गुरुमुखਾਂ ਦੀ ਸੰਗਤ ਕੀਤੀ ਰੰਗ ਰਤਰਿਆਂ ਦੀ ਸੰਗਤ ਕੀਤੀ ਪਿਆਰਿਆਂ ਦੀ ਸੰਗਤ ਕੀਤੀ ਗੁਰਮੁਖੋ ਆਓ ਜੋ ਅੱਜ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਅੱਜ ਨਵਾਂ ਸਾਲ ਚੇਤ ਦੀ ਸੰਗਨਾਨ ਹੈ ਅੱਜ ਇਹ ਗੁਰਮਖ ਪਿਆਰੇ ਇਹ ਸ਼ਬਦ ਪੜਨਗੇ ਸਤਗੁਰੂ ਨਾਲ ਜਿਵੇਂ ਕਿਰਪਾ ਕਰਨ ਚੇਤ ਗੋਵਿੰਦ ਅਰਾਦੀਐ ਹੋਵੇ ਆਨੰਦ ਕਾ ਨਾਮ ਸਤਿਗੁਰੂ ਜੀ ਕਹਿੰਦੇ ਤੂੰ ਚੇਤ ਦੇ ਮਹੀਨੇ ਉਸ ਪ੍ਰਮਾਤਮਾ ਨੂੰ ਯਾਦ ਕਰ ਉਹਦਾ ਸਿਮਰਨ ਕਰ ਉਹਦੀ ਸਿਮਰਨ ਦੀ ਬਰਕਤ ਦੇ ਨਾਲ ਤੇਰੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਵੇਗਾ ਹਾਂਜੀ ਸੰਤ ਜਨ ਮਿਲ ਪਾਈ ਹੈ ਰਸਨਾ ਨਾਮ ਪਨਾ ਪਰ ਇਹ ਦਾਤ ਗੁਰਮਖਾਂ ਦੀ ਸੰਗਤ ਵਿੱਚ ਆ ਕੇ ਮਿਲਦੀ ਹੈ ਰੰਗ ਰਤਰਿਆਂ ਦੀ ਸੰਗਤ ਵਿੱਚ ਆ ਕੇ ਇਹ ਦਾਤ ਮਿਲਦੀ ਹੈ ਜਿਨ ਪਾਇਆ ਪ੍ਰਭ ਆਪਣਾ ਆਇ ਤਿਸਹਿ ਗਨ ਉਸ ਬੰਦੇ ਦਾ ਆਇਆ ਹੀ ਸੰਸਾਰ ਵਿੱਚ ਸਫਲਾ ਹੈ ਗੁਰਮਖੋ ਜਿਨੇ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ ਇੱਕ ਖਿਨ ਤਿਸ ਬਿਨ ਜੀਵਨ ਬਿਰਥਾ ਜਨਮ ਜਨਮ ਪਰਮਾਤਮਾ ਤੋ ਬਿਨਾ ਜੇ ਬੀ ਜਿੰਦਗੀ ਵਿਅਰਥ ਬੀਤ ਰਹੀ ਹੈ ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਵਣ ਜਿਹੜਾ ਪ੍ਰਭੂ ਪਾਣੀ ਵਿੱਚ ਧਰਤੀ ਵਿੱਚ ਅਕਾਸ਼ ਜੰਗਲਾਂ ਵਿੱਚ ਹਰ ਥਾਂ ਵਿਆਪਕ ਹੈ ਸੋ ਪ੍ਰਭ ਚੇਤਨ ਆਵਈ ਕਿਤੜਾ ਦੁੱਖ ਗਣਾ ਜੇ ਉਹ ਪ੍ਰਭੂ ਹਿਰਦੇ ਵਿੱਚ ਨਹੀਂ ਵੱਸਦਾ ਜੇ ਉਹਦੀ ਯਾਦ ਇਦ ਵਿੱਚ ਨਾ ਵਸੇ ਤਾਂ ਉਹ ਮਨੁੱਖ ਮਾਨਸਿਕ ਰੋਗੀ ਬਣ ਜਾਂਦਾ ਹੈ ਜਿਨੀ 라ਵਿਆ ਸੋ ਪ੍ਰਭੂ ਤਿੰਨ ਭਾਗ ਮਨਾ ਦੇ ਨਾਲ ਸ਼ਰਦਾ ਦੇ ਨਾਲ ਪ੍ਰਮਾਤਮਾ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਉਹਨਾਂ ਦੇ ਭਾਗ ਜਾਗ ਪੈਂਦੇ ਨੇ ਹਰ ਦਰਸ਼ਨ ਕੋ ਮਨ ਲੋਚਦਾ ਗਿਆਨਕ ਪਿਆਸ ਮਨ ਸਾਧਗੁਰ ਜੀ ਕਹਿੰਦੇ ਨਾਨਕ ਦਾ ਮਨ ਵੀ ਹਰੀ ਦੇ ਦਰbaar ਨੂੰ ਤੰਗਦਾ ਹੈ ਲੋਚਦਾ ਹੈ ਨਾਨਕ ਦੇ ਮਨ ਵਿੱਚ ਹਰੀ ਦੇ ਦਰਸ਼ਨ ਦੀ ਪਿਆਸ ਲੱਗੀ ਹੋਈ ਹੈ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ ਅਜਾ ਕੀਰਤੇ ਕਹਿੰਦੇ ਨੇ ਇਹ ਸ਼ਬਦ ਵਿੱਚ ਜਿਹੜਾ ਮਨੁੱਖ ਮੈਨੂੰ ਹਰੀ ਦੇ ਨਾਮ ਮਿਲਾ ਦੇਵੇ ਮੈਂ ਉਹਦੇ ਚਰਨੀ ਲੱਗਾ ਰਹਾਂਗਾ ਏਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ ਸਤਗੁਰ ਜੀ ਕਿਰਪਾ ਕਰਨ ਸਤਗੁਰ ਬਖਸ਼ਿਸ਼ ਕਰਨ ਆਸ ਜੀ ਬੁਲਾ ਬਖਸ਼ੋ ਜੀ ਬਖਸ਼ ਦੇਹੁ ਦਿਓ ਅਸੀਸ ਪ੍ਰਵਾਨੋ ਫਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ